ਮਹਾਰਾਜ, ਸੈਕਸ ਦੀ ਕੋਈ ਅੱਜ ਤੱਕ ਦੁਨੀਆ ਦੇ ਉੱਪਰ ਦਵਾਈ ਨਹੀਂ ਬਣੀ। ਸਾਡੇ ਵੈਦ ਗੱਲਾਂ ਮਾਰੀ ਜਾਂਦੇ ਨੇ ਵੀ ਕੰਧਾਂ ਟਪਾ ਦਾਂਗੇ, ਕੰਧਾਂ ਦੇ ਵਿੱਚ ਗਲੀਆਂ ਕਢਾ ਦਾਂਗੇ। ਇਹ ਕਿਹੜਾ ਬਰਮਾ ਵੀ ਜਿਹੜਾ ਬਿਜਲੀ ਤੇ ਚੱਲੂਗਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੰਦੀਪ ਸਿੰਘ ਗਿੱਲ ਆ ਜੀ।
ਜੀ, ਕਿੰਨੇ ਸਮੇਂ ਤੋਂ ਜਿਹੜਾ ਤੁਸੀਂ ਇਹ ਕੰਮ ਕਰ ਰਹੇ ਹੋ?
ਮੈਨੂੰ ਘੱਟੋ ਘੱਟ ਜੀ 15-20 ਸਾਲ ਹੋ ਗਏ।
ਕਿਹੜੀ ਕਿਹੜੀ ਬਿਮਾਰੀ ਦਾ ਜਿਹੜਾ ਇਲਾਜ ਕੀਤਾ ਜਾਂਦਾ ਤੁਹਾਡੇ?
ਜੇ ਤਾਂ ਬੰਦਾ ਸ਼ੂਗਰ ਦੀ ਗੋਲੀ ਖਾਂਦਾ ਜੀ, ਉਹ ਤਾਂ ਪਹਿਲੇ ਦਿਨ ਛੁੱਟ ਜਾਂਦੀ ਆ। ਜੇ ਬੰਦੇ ਦੇ ਟੀਕਾ ਲੱਗਦਾ ਤਾਂ ਉਦੋਂ ਹਫਤਾ ਲੱਗਦਾ। ਜੇ ਮੰਨ ਲਓ ਕਿਸੇ ਦੇ ਸਟੰਟ ਪੈਣ ਵਾਲੇ ਨੇ ਤਾਂ ਸਿਰਫ 5 ਦਿਨ ਦਵਾਈ ਖਾਣੀ ਪੈਂਦੀ ਆ। ਜੇ ਕਿਸੇ ਦਾ ਪੇਟ ਮੰਨ ਲਓ ਵੱਧਦਾ ਤਾਂ ਉਦੋਂ ਸਮਝ ਲਾ ਅਸੀਂ 5 ਦਿਨ ਦੀ ਦਵਾਈ ਦਿੰਨੇ ਆ। ਜਿਹੜਾ ਮੰਨ ਲਾ ਜਮਾਂ ਬਿਲਕੁਲ ਸੁੱਕੇ ਹੋਏ ਆ, ਉਹਦਾ ਵੀ ਅਸੀਂ 500 ਰੁਪਈਏ ਹੀ ਲੈਂਦੇ ਆ, ਕੋਈ ਵੱਧ ਪੈਸਾ ਨਹੀਂ ਲੈਂਦੇ।
ਹੁਣ ਤੱਕ ਕਿੱਥੋਂ ਕਿੱਥੋਂ ਮਰੀਜ਼ ਤੁਹਾਡੇ ਕੋਲ ਦਵਾਈ ਲੈਣ?
ਮਰੀਜ਼ ਤਾਂ ਜੀ ਤੁਸੀਂ ਐ ਮੰਨ ਲਓ ਵੀ 2 ਮਹੀਨਿਆਂ ਦੇ ਅੰਦਰ ਅੰਦਰ ਅਸੀਂ ਲੱਖ 1.5 ਲੱਖ ਬੰਦਾ ਤਾਂ ਸ਼ੂਗਰ ਵਾਲਾ ਠੀਕ ਕਰਤਾ ਹੋਊਗਾ ਜੀ, ਜਿਨ੍ਹਾਂ ਦੀਆਂ ਮੰਨ ਲਓ ਗੋਲੀਆਂ ਸੁੱਟ ਗਈਆਂ ਜਮਾਂ। ਜੇ ਲੋਕ ਕਹਿਣ ਅਸੀਂ ਨੰਬਰ ਲੈਣੇ ਨੇ, ਤਸੱਲੀ ਕਰਨੀ ਆ, ਤਾਂ ਆਪਣੀ ਕਰ ਸਕਦੇ ਨੇ।
ਜੇ ਹੁਣ ਮੰਨ ਲਓ ਦਵਾਈ ਮੰਗਾਉਣੀ ਹੋਵੇ ਤੁਹਾਡੇ ਤੋਂ ਫਿਰ ਕਿਵੇਂ?
ਨਹੀਂ, ਅਸੀਂ ਕੋਰੀਅਰ ਕਰ ਦਿੰਦੇ ਆ। ਜੇ ਮੇਰੀ ਭੈਣ ਨੂੰ ਕਿਸੇ ਨੂੰ ਨਕੋਰੀਏ ਦੀ ਬਿਮਾਰੀ ਹੋਵੇ ਤਾਂ ਮਹੀਨਾ ਦਵਾਈ ਖਾਣੀ ਪੈਂਦੀ ਆ, ਬਿਲਕੁਲ ਠੀਕ ਹੋ ਜਾਂਦੀ ਆ। ਜਾਂ ਮੇਰੀ ਭੈਣ ਦੇ ਕਿਸੇ ਦੇ, ਮੇਰੀ ਮਾਂ ਦੇ ਮੰਨ ਲਓ ਭਾਰ ਪੈਂਦਾ ਤਾਂ 4 ਦਿਨ ਦਵਾਈ ਖਾਣੀ ਪੈਂਦੀ।
ਸੰਪਰਕ ਕਰਨਾ ਹੋਵੇ ਕਿਵੇਂ ਕਰਨਗੇ?
ਮੇਰਾ ਨੰਬਰ ਹੈਗਾ ਜੀ 99699 15393। ਮੈਂ ਦੁਬਾਰੇ ਫੇਰ ਦੱਸਦਾ, 99699 15393। ਜੇ ਕਿਸੇ ਦੇ ਗੋਡੇ ਦੁਖਦੇ ਨੇ, ਹੁਣ ਅਸੀਂ ਇੱਕ ਤੇਲ ਤਿਆਰ ਕੀਤਾ, ਇੱਕ ਧੁੰਨੀ 'ਚ ਪਾਉਣਾ ਪੈਂਦਾ ਤੇ ਇੱਕ ਗੋਡਿਆਂ 'ਚ ਮਲਣਾ ਪੈਂਦਾ ਤੇ ਇੱਕ ਨੱਕ ਨੂੰ ਸੁੰਘਣਾ ਪੈਂਦਾ, ਤਾਂ 10 ਦਿਨਾਂ ਦੇ ਅੰਦਰ ਅੰਦਰ ਉਹਦੇ ਨਾਲ ਗੋਡੇ ਹਟ ਜਾਂਦੇ ਨੇ।
ਹੁਣ ਤੁਹਾਡਾ ਜਿਹੜਾ ਪਤਾ ਜੀ, ਪਹਿਲਾਂ ਤਾਂ ਦੀਨਾ ਸਾਹਿਬ ਸੀਗਾ ਤੇ ਹੁਣ ਕਿੱਥੇ ਆ?
ਹਾਂ, ਨਾ, ਹੁਣ ਹੈਗਾ ਜੀ ਮੰਨ ਲਓ ਸਮਾਧ ਗੰਜੀ ਰੋਡ ਅਤੇ ਨਾਨਕਸਰ 68 ਵਾਲਾ ਰੋਡ ਵੱਜਦਾ ਜੀ ਇਹ। ਪਹਿਲਾਂ ਆਪਣੀ ਦੁਕਾਨ ਉਹ ਬੜੇ ਸਕੂਲ ਦੇ ਸਾਹਮਣੇ ਹੁੰਦੀ ਸੀ, ਉਹਦੀ ਦੁਕਾਨ ਛੋਟੀ ਤੇ ਉਹ ਚੱਕ ਲਿਆਂਦੀ ਆਪਾਂ, ਕਿਉਂ ਮਰੀਜ਼ ਬਾਹਲੇ ਸੀਗੇ, ਬਹਿੰਦੇ ਹੈ ਨਹੀਂਗੇ ਸੀ ਉੱਥੇ, ਤਾਂ ਕਰਕੇ ਆਪਾਂ ਵੱਡੀ ਦੁਕਾਨ ਲੈ ਲਈ।
ਸਾਹਿਬ, ਅਕਸਰ ਮਰਦਾਨਾ ਕਮਜ਼ੋਰੀ ਨੂੰ ਲੈ ਕੇ ਬਹੁਤ ਸਾਰੇ ਜਿਹੜੇ ਵੈਦ ਆ ਦਾਅਵੇ ਵਾਅਦੇ ਕਰਦੇ ਆ, ਤੁਹਾਡੇ ਕੋਲੇ ਕਿਹੜੀ ਦਵਾਈ ਹੈ ਜਿਹਦੇ ਨਾਲ ਇਲਾਜ?
ਮਹਾਰਾਜ, ਸੈਕਸ ਦੀ ਕੋਈ ਅੱਜ ਤੱਕ ਦੁਨੀਆ ਦੇ ਉੱਪਰ ਦਵਾਈ ਨਹੀਂ ਬਣੀ। ਸਾਡੇ ਵੈਦ ਗੱਲਾਂ ਮਾਰੀ ਜਾਂਦੇ ਨੇ ਵੀ ਕੰਧਾਂ ਟਪਾ ਦਾਂਗੇ, ਕੰਧਾਂ ਦੇ ਵਿੱਚ ਗਲੀਆਂ ਕਢਾ ਦਾਂਗੇ। ਇਹ ਕਿਹੜਾ ਬਰਮਾ ਵੀ ਜਿਹੜਾ ਬਿਜਲੀ ਤੇ ਚੱਲੂਗਾ। ਸਾਡੀ ਸਿਰਫ 500 ਰੁਪਈਆ ਫੀਸ ਆ, ਤਾਂ ਸੈਕਸ ਤੋਂ ਸਾਹਿਬ ਬੰਦਾ ਜਮਾਂ ਡਾਊਨ ਹੋਵੇ ਵਾ 500 ਰੁਪਈਆ ਹੀ ਲੱਗਣਾ ਕੇਰਾਂ, ਮੁੜ ਕੇ ਜ਼ਿੰਦਗੀ 'ਚ ਆਉਣ ਦੀ ਲੋੜ ਨਹੀਂ। ਮੇਰੇ ਤਾਂ ਵੀਰਾਂ ਨੂੰ ਬਸ ਇੱਕ ਹੱਥ ਜੋੜ ਕੇ ਬੇਨਤੀ ਆ ਵੀ ਹਜ਼ਾਰਾਂ ਲੱਖਾਂ ਰੁਪਈਆ ਨਾ ਖਰਚੋ, ਤੁਹਾਨੂੰ ਆਰਾਮ ਫੇਰ ਨਹੀਂ ਆਉਂਦਾ। ਰੌਲਾ ਆਇਆ ਵੀ ਪੈਸੇ ਨਾ ਬਰਬਾਦ ਕਰੋ। ਮਤਲਬ ਦੇਖੋ ਜੀ, ਜੇ ਕਿਸੇ ਦੀ ਹੁਣ ਨਾੜ ਨਾਲ ਡਾਕਟਰ ਕਹਿੰਦਾ ਨੇ ਵੀ ਸਟੰਟ ਪੈਣ ਵਾਲਾ, ਨਾੜ ਦੇ ਵਿੱਚ ਨਾ ਹਵਾ ਆ ਜਾਂਦੀ ਆ। ਜਦੋਂ ਹਵਾ ਆ ਜਾਂਦੀ ਆ ਨਾ, ਨਾੜ ਫੁੱਲਣ ਲੱਗ ਜਾਂਦੀ ਆ, ਉਹਨੂੰ ਕਹਿੰਦੇ ਹੁੰਦੇ ਨੇ ਬਈ ਸਟੰਟ ਪਊ। ਲੋਕਾਂ ਨੂੰ ਪਤਾ ਹੁੰਦਾ ਚੰਗਾ ਭਲਾ ਲੋਕਾਂ ਨੂੰ ਪਤਾ, ਜੇ ਨਹੀਂ ਪਤਾ ਲੱਗਦਾ ਪੀਟਰ ਇੰਜਣ ਖੋਲ੍ਹ ਲਓ। ਪੀਟਰ ਇੰਜਣ ਬੰਦੇ ਨੂੰ ਦੇਖ ਕੇ ਹੀ ਬਣਿਆ, ਜਿੰਨਾ ਇੰਜਣ 'ਚ ਸਮਾਨ ਆ ਓਨਾ ਹੀ ਬੰਦੇ 'ਚ ਸਮਾਨ ਆ। ਕਿਤੇ ਇੰਜਣ 'ਚ ਸੁਣਿਆ ਬਈ ਸਟੰਟ ਪੈਂਦੇ ਨੇ, ਜੇ ਤਾਂ ਇੰਜਣ 'ਚ ਸਟੰਟ ਪੈਂਦੇ ਨੇ, ਫਿਰ ਤਾਂ ਬੰਦੇ 'ਚ ਵੀ ਪੈਂਦੇ ਨੇ। ਦੇਖੋ ਜੀ, ਜਿਹੜਾ ਇੰਜਣ ਹੈ ਇਹ ਬੰਦੇ ਨੂੰ ਦੇਖ ਕੇ ਬਣਿਆ। ਮੈਂ ਤਾਂ ਲੋਕਾਂ ਨੂੰ ਇਹੀ ਬੇਨਤੀ ਕਰਦਾ ਬਈ ਜਿਨ੍ਹਾਂ ਦੇ ਸਟੰਟ ਪੈਣ ਵਾਲੇ ਨੇ, ਜੇ ਮੰਨ ਲਓ ਮੇਰੇ ਕੋਲੇ ਨਹੀਂ ਵੀ ਆਉਣਾ, ਮੇਰੀ ਰਾਏ ਲੈ ਲਓ ਬਸ। ਦੇਖੋ, ਜੇ ਇਹਦੇ ਗੈਸ ਬਣਦਾ, ਤੇਜ਼ਾਬ ਬਣਦਾ, 5 ਦਿਨ ਦਵਾਈ ਖਾਣੀ ਪੈਂਦੀ ਆ। 25 ਸਾਲ ਦੀ ਸਾਡੀ ਗਾਰੰਟੀ ਆ। ਸੈ ਬੰਦਾ ਰੋਜ਼ 2 ਕਿਲੋ ਲੱਡੂ ਖਾਵੇ, 2 ਕਿਲੋ ਪਕੌੜੇ ਖਾਵੇ, ਸੈ ਤੇਜ਼ਾਬ ਦੀਆਂ ਬੋਤਲਾਂ ਪੀ ਕੇ ਮੈਨੂੰ ਬੰਦਾ ਲਾਂਭਾ ਦੇਣ ਆਵੇ ਵੀ ਸਾਡੇ ਤੇਜ਼ਾਬ ਬਣ ਗਿਆ। ਗੈਸ ਤੇਜ਼ਾਬ ਤਾਂ ਤੁਹਾਡੇ ਕੋਲ 'ਚ ਹੀ ਨਹੀਂ ਲੰਘਦਾ।
ਵੀਰ ਸਿੰਘ।
ਵੀਰ ਸਿੰਘ ਜੀ, ਕਿਹੜੇ ਪਿੰਡ ਤੋਂ ਤੁਸੀਂ?
ਸਮਾਧ ਭਾਈ ਤੋਂ।
ਤੁਸੀਂ ਇਹਨਾਂ ਤੋਂ ਕਦੋਂ ਦਵਾਈ ਲਈ ਸੀ ਤੇ ਕੀ ਪ੍ਰੋਬਲਮ ਸੀ ਤੁਹਾਨੂੰ?
ਸਾਨੂੰ ਸ਼ੂਗਰ ਦੀ ਪ੍ਰੋਬਲਮ ਸੀ।
ਜੀ।
ਮੈਨੂੰ ਮਹੀਨਾ ਹੋ ਗਿਆ ਦਵਾਈ ਖਾਂਦੇ ਨੂੰ। ਹੁਣ ਮੇਰੀ ਬਿਲਕੁਲ ਨਾਰਮਲ ਹੈ।
ਲੋਕ ਭਰੋਸਾ ਕਰ ਸਕਦੇ?
ਆਪ ਭਰੋਸਾ ਕਰੋ।
ਧਰਮਿੰਦਰ ਸਿੰਘ ਜੀ। ਮਾਤਾ ਦੇ ਨਾਲ ਇੰਜੈਕਸ਼ਨ ਲੱਗਦੇ ਸੀਗੇ ਜਿਵੇਂ ਸ਼ੂਗਰ ਵਗੈਰਾ ਦੇ ਜਾਂ ਕਿੱਦਾਂ ਦੇ ਵੀ।
ਜੀ।
ਤੇ ਉਹਨਾਂ ਦੀ ਦਵਾਈ ਖਾਣ ਨਾਲ ਵੀ ਸਾਰੇ ਹਟ ਗਏ।
ਕਿੰਨੇ ਟਾਈਮ ਤੋਂ ਦਵਾਈ ਲਈ?
3-4 ਮਹੀਨਿਆਂ ਤੋਂ।
ਜ਼ਿਆਦਾਤਰ ਲੋਕ ਧਰਮਿੰਦਰ ਇਹ ਸੋਚਦੇ ਆ ਕਿ ਸਿਰਫ ਗੱਲਾਂ ਹੀ ਆ, ਇਲਾਜ ਨਹੀਂ ਹੁੰਦਾ। ਕੀ ਤੁਸੀਂ ਭਰੋਸੇ ਨਾਲ ਕਹਿ ਸਕਦੇ ਹੋ, ਜਿਸ ਤਰ੍ਹਾਂ ਤੁਸੀਂ ਕਹਿੰਦੇ ਕਿ ਤੁਹਾਡੀ ਮੰਮੀ ਠੀਕ ਹੋ ਗਈ?
ਹਾਂਜੀ ਹਾਂ, ਭਰੋਸੇ ਨਾਲ ਕਹਿ ਸਕਦੇ ਹਾਂ, 100% ਗਾਰੰਟੀ ਉਹਦਾ। ਇੱਕ ਨੰਬਰ ਕੰਮ ਹੋਊਗਾ, ਕੋਈ ਐਂ ਠੱਗੀ ਜੋਰੀ ਵਾਲਾ ਕੰਮ ਨਹੀਂ। ਹਾਂਜੀ, ਮੇਰਾ ਕਲੀਨਿਕ ਹੈ ਜੀ ਇੱਥੇ। ਪਬਲਿਕ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਜਿੱਥੇ ਆਪਾਂ ਲੱਖਾਂ ਰੁਪਏ ਹਸਪੀਟਲ ਦੇ ਵਿੱਚ ਲਾ ਰਹੇ ਹਾਂ, ਵੀ ਇੱਕ ਵਾਰੀ ਇੱਥੇ ਆ ਕੇ ਜ਼ਰੂਰ ਦੇਖੋ। ਕਈ ਵਾਰ ਜਿਵੇਂ ਕਹਿੰਦੇ ਹੁੰਦੇ ਨੇ, ਚੁੰਡੀ ਨਾਲ ਵੀ ਫਰਕ ਪੈ ਜਾਂਦਾ ਹੁੰਦਾ, ਉਦਾਂ ਇੱਕ ਵਾਰੀ ਆ ਕੇ ਇੱਥੇ ਜ਼ਰੂਰ ਦੇਖੋ, ਜ਼ਰੂਰ ਫਰਕ ਪਊਗਾ।